ਮੈਂ ਰਾਮ ਸਿੰਘ ਭੈਣੀ ਬਾਘਾ, ਜ਼ਿਲ੍ਹਾ ਪ੍ਰਧਾਨ ਮਾਨਸਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜੋ ਕੱਲ ਚੰਡੀਗੜ੍ਹ ਦੇ ਵਿੱਚ ਕੰਗਣਾ ਰਣੌਤ ਦੀ ਇੱਕ ਨੌਜਵਾਨ ਲੜਕੀ ਵੱਲੋਂ, ਜੋ ਮੁਲਾਜ਼ਮ ਸੀ, ਉਹਦੇ ਵੱਲੋਂ ਉਹਦੇ ਥੱਪੜ ਮਾਰਿਆ ਗਿਆ। ਬਹੁਤ ਸਾਰੀਆਂ ਚਰਚਾਵਾਂ ਉੱਤੇ ਚੱਲ ਰਹੀਆਂ ਹੈ ਕਿ ਇਹ ਘਟਨਾ ਕੀ ਆ। ਅਸਲ ਦੇ ਵਿੱਚ ਜਦੋਂ ਕਾਲੇ ਕਾਨੂੰਨ ਮੋਦੀ ਸਰਕਾਰ ਲੈ ਕੇ ਆਈ ਸੀ, ਉਦੋਂ ਦਿੱਲੀ ਦੀਆਂ ਬਰੂਹਾਂ ਤੇ ਮੋਰਚਾ ਲੱਗਿਆ ਸਾਰੇ ਦੇਸ਼ ਦੇ ਲੋਕਾਂ ਦਾ, ਕਿਰਤੀ ਲੋਕਾਂ ਦਾ, ਕਿਸਾਨਾਂ ਦਾ, ਹਰ ਵਰਗ ਦੇ ਲੋਕ ਉਸ ਅੰਦੋਲਨ ਦਾ ਸਾਥ ਦੇ ਰਹੇ ਸੀ, ਜਿਹਦੇ ਵਿੱਚ ਔਰਤਾਂ ਵੱਡੀ ਗਿਣਤੀ ਵਿੱਚ ਜਾ ਰਹੀਆਂ ਸੀ। ਤਾਂ ਉਸ ਸਮੇਂ ਕੰਗਣਾ ਰਣੌਤ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਜਿਹੜੀਆਂ ਔਰਤਾਂ ਧਰਨੇ ਦੇ ਵਿੱਚ ਆ ਰਹੀਆਂ ਆ, ਉਹਨਾਂ ਨੂੰ 100-100 ਰੁਪਈਆ, 200-200 ਰੁਪਈਆ ਦੇ ਕੇ ਦਿਹਾੜੀ ਤੇ ਲੈ ਕੇ ਆਂਦਾ ਜਿਹੜਾ ਜਾ ਰਿਹਾ। ਇਸ ਜਿਹੜੇ ਸ਼ਬਦ ਉਦੋਂ ਵਰਤੇ ਸੀ, ਤਾਂ ਇਸ ਗੱਲ ਦਾ ਗੁੱਸਾ ਸਾਰੇ ਦੇਸ਼ ਵਾਸੀਆਂ ਦੇ ਮਨਾਂ ਵਿੱਚ ਸੀ। ਉਹਦਾ ਹੀ ਸਿੱਟਾ ਹੈ ਕਿ ਕੱਲ ਜਦੋਂ ਕੰਗਣਾ ਰਣੌਤ, ਉਸ ਨੌਜਵਾਨ ਲੜਕੀ ਜੋ ਕਿਸਾਨ ਪਰਿਵਾਰ ਨਾਲ ਸੰਬੰਧਿਤ ਹੈ, ਔਰ ਇਹ ਵੀ ਪਤਾ ਲੱਗਿਆ ਕਿ ਉਹਦਾ ਪਰਿਵਾਰ ਹੈ ਜਿਹੜਾ ਜਥੇਬੰਦੀ ਦੇ ਵਿੱਚ ਕੰਮ ਕਰ ਰਿਹਾ, ਇੱਕ ਜਥੇਬੰਦੀ ਦੇ ਵਿੱਚ। ਸੋ ਇਹੋ ਜਿਹੇ ਲੋਕਾਂ ਨੂੰ ਜੋ ਬਿਨਾਂ ਸੋਚੇ ਸਮਝੇ ਬੋਲਦੇ ਹੈ, ਕਿਉਂਕਿ ਉਹ ਸਮਾਂ ਸੀ ਜਦੋਂ ਕੜਾਕੇ ਦੀ ਸਰਦੀ, ਗਰਮੀ, ਬਾਰਿਸ਼ਾਂ ਦੇ ਵਿੱਚ ਕਿਸਾਨ, ਮਜ਼ਦੂਰ, ਔਰਤਾਂ ਉਸ ਮੋਰਚੇ ਵਿੱਚ ਬੈਠੀਆਂ ਸਨ ਤੇ ਕਿੰਨੀਆਂ ਮੁਸੀਬਤਾਂ ਆਪਦੇ ਪਿੰਡੇ ਤੇ ਸਹੀਆਂ। 750 ਕਿਸਾਨ ਆ ਜਿਹੜਾ ਉਸ ਅੰਦੋਲਨ ਦੇ ਵਿੱਚ ਸ਼ਹੀਦ ਹੋਇਆ, ਮਜ਼ਦੂਰ ਵੀ ਸ਼ਹੀਦ ਹੋਇਆ, ਔਰਤਾਂ ਵੀ ਸ਼ਹੀਦ ਹੋਈਆਂ। ਸੋ ਇਹ ਕਿਤੇ ਨਾ ਕਿਤੇ ਜਿਹੜਾ ਗੁੱਸਾ ਹੈ ਹਰੇਕ ਦੇ ਮਨ ਦੇ ਵਿੱਚ ਆ, ਉਹ ਜਿਹੜੇ ਕੰਗਣਾ ਰਣੌਤ ਦੇ ਲਫ਼ਜ਼ ਬੋਲੇ ਹੋਏ ਸੀ, ਉਹਦਾ ਸਿੱਟਾ ਹੀ ਹੈ ਕਿ ਕੱਲ ਜਿਹੜੀ ਇਹ ਘਟਨਾ ਵਾਪਰੀ ਹੈ, ਕਿਉਂਕਿ ਇਸ ਤਰ੍ਹਾਂ ਦੀ ਬਿਆਨਬਾਜ਼ੀ, ਇੱਕ ਸਿਆਣਿਆਂ ਦੀ ਕਹਾਵਤ ਹੈ ਕਿ ਤਲਵਾਰ ਦੇ ਫੱਟ ਹੈ ਜਿਹੜੇ ਮਿਟ ਜਾਂਦੇ ਆ, ਪਰ ਜਿਹੜੇ ਜ਼ਬਾਨ ਚੋਂ ਨਿਕਲੇ ਹੋਏ ਬੋਲ ਸ਼ਬਦ ਉਹ ਮਿਟਦੇ ਨਹੀਂ ਹੁੰਦੇ। ਸੋ ਸਰਕਾਰ ਨੂੰ ਜੋ ਉਹਦੇ ਖਿਲਾਫ ਕਾਰਵਾਈ ਕੀਤੀ ਹੈ, ਪਰਚਾ ਦਰਜ ਕੀਤਾ ਹੈ, ਉਹਨੂੰ ਗੁਰੇਜ਼ ਕਰਨਾ ਚਾਹੀਦਾ, ਪਰਚਾ ਰੱਦ ਕਰਨਾ ਚਾਹੀਦਾ ਹੈ। ਤਾਂ ਜਿਹੜਾ ਗੁੱਸਾ ਹੈ ਉਹ ਇਸ ਗੱਲ ਨੂੰ ਲੈ ਕੇ ਵੀ ਦੇਸ਼ ਦੇ ਲੋਕਾਂ ਦੇ ਵਿੱਚ ਫੈਲੂਗਾ ਕਿ ਜਦੋਂ ਕੰਗਣਾ ਰਣੌਤ ਬੋਲਦੀ ਸੀ, ਅੱਤਵਾਦੀ ਜਾਂ ਪਤਾ ਨਹੀਂ ਕੀ ਕੀ ਸ਼ਬਦ ਵਰਤੇ ਆ ਕਿਸਾਨਾਂ ਨੂੰ, ਲੋਕਾਂ ਨੂੰ, ਉਹ ਤਾਂ ਉਹਦੇ ਖਿਲਾਫ ਕਾਰਵਾਈ ਨਹੀਂ ਕੀਤੀ, ਤਾਂ ਇਸ ਲੜਕੀ ਦੇ ਖਿਲਾਫ ਜਾਣੀ ਜਰਕ ਦੇਣੇ ਪਰਚਾ ਜਿਹੜਾ ਦਰਜ ਕਰਤਾ। ਸੋ ਪਰਚਾ ਜਿਹੜਾ ਰੱਦ ਕਰਨਾ ਚਾਹੀਦਾ। ਸੋ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਕੰਗਣਾ ਰਣੌਤ ਦੇ ਸ਼ਬਦਾਂ ਦਾ ਜਿਹੜਾ ਉਹਦੇ ਬੋਲੇ ਗਏ ਆ, ਉਹਦਾ ਅੱਜ ਵੀ ਰੋਸ ਹੈ ਤੇ ਰਹੂਗਾ, ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਪ੍ਰਗਟ ਹੁੰਦਾ। ਸੋ ਉਸੇ ਦੇ ਨਤੀਜਾ ਜੋ ਕੱਲ੍ਹ ਦੀ ਘਟਨਾ ਵਾਪਰੀ ਹੈ।